ਘਰੇਲੂ ਅ, ਕਲੇਸ਼ ਦੇ ਚੱਲਦਿਆਂ ਸੁਮਨਦੀਪ ਨੇ ਖੌਫਨਾਕ ਕਦਮ ਚੁੱਕਿਆ। ਕਹਿੰਦੇ ਕਿ ਭਰਾ ਤੇ ਭਰਜਾਈ ਤੋਂ ਤੰਗ ਰਹਿੰਦੀ ਸੀਗੀ। ਅਕਸਰ ਆਪਣੇ ਦੋਸਤਾਂ ਨੂੰ ਇਹ ਗੱਲ ਕਹਿੰਦੀ ਸੀ ਕਿ ਮੇਰਾ ਆਪਣੇ ਘਰ ਦੇ ਵਿੱਚ ਜਾਣ ਨੂੰ ਦਿਲ ਨਹੀਂ ਕਰਦਾ। ਕਹਿੰਦੇ ਪਟਿਆਲਾ ਦੀ ਕਿਸੇ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰਦੀ ਸੀ, ਉੱਥੇ ਹੀ ਸਪੋਰਟਸ ਕੋਟੇ ਦੇ ਵਿੱਚ ਨੈਸ਼ਨਲ ਲੈਵਲ ਤੱਕ ਖੇਡੀ ਸੁਮਨਦੀਪ ਨੇ ਇੱਕ ਖੌਫਨਾਕ ਕਦਮ ਚੱਕ ਲਿਆ। ਆਪਣੇ ਭਰਾ ਭਰਜਾਈ ਤੋਂ ਤੰਗ ਆ ਕੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੁਮਨਦੀਪ ਨੇ। ਮਾਪਿਆਂ ਨੇ ਬੜੇ ਚਾਵਾਂ ਦੇ ਨਾਲ ਪਾਲੀ ਤੇ ਉਸ ਨੂੰ ਅ, ਹਾਕੀ ਦੀ ਖਿਡਾਰਨ ਬਣਾਇਆ ਸੀਗਾ ਔਰ ਸੁਪਨਾ ਬਾਪ ਦਾ ਸੀਗਾ ਵੀ ਕਿਸੇ ਦਿਨ ਇੰਡੀਆ ਦੀ ਟੀਮ ਦੇ ਵਿੱਚ ਸੁਮਨਦੀਪ ਖੇਡੂਗੀ ਤੇ ਉਹਦੇ ਸਾਰੇ ਦੁੱਖ ਜਿਹੜੇ ਨੇ ਟੁੱਟ ਜਾਣਗੇ। ਪਰ ਘਰਾਂ ਦੇ ਹਾਲਾਤ ਜਿਹੜੇ ਨੇ ਸੁਮਨਦੀਪ ਦੇ ਉੱਤੇ ਇੰਨੇ ਅ, ਕਹਿ ਲਈਏ ਕਿ ਮਾੜੇ ਤਰੀਕੇ ਦੇ ਨਾਲ ਹਾਵੀ ਹੋਏ ਕਿ ਉਸਨੇ ਆਪਣੇ ਆਪ ਨੂੰ ਖਤਮ ਕਰ ਲਿਆ, ਨਹਿਰ ਦੇ ਵਿੱਚ ਛਾਲ ਮਾਰੀ। ਫਤਿਹਗੜ੍ਹ ਸਾਹਿਬ ਤੋਂ ਇਹ ਅ, ਰਹਿੰਦੀ ਸੀਗੀ। ਪਿੰਡ ਪਿੰਡ ਜਿਹੜਾ ਸੀਗਾ ਫਤਿਹਗੜ੍ਹ ਸਾਹਿਬ ਦੇ ਕੋਲ ਸੀਗਾ ਤੇ ਪਟਿਆਲਾ ਦੀ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰਦੀ ਸੀ ਸੁਮਨ। ਔਰ ਮਾਪਿਆਂ ਦਾ ਸੁਪਨਾ ਸੀ ਕਿ ਸੁਮਨ ਨੂੰ ਚਾਵਾਂ ਦੇ ਨਾਲ ਇੰਡੀਆ ਦੀ ਟੀਮ ਦੇ ਵਿੱਚ ਖੇਡਦਿਆਂ ਦੇਖਿਆ ਜਾਵੇ। ਕਹਿੰਦੇ ਕਿ ਬਾਪੂ ਬੜੇ ਸ਼ੌਂਕ ਦੇ ਨਾਲ ਅ, ਸਮਾਨ ਲੈ ਕੇ ਦਿੰਦਾ ਸੀਗਾ, ਆਪਣੇ ਅ, ਪੈਸੇ ਜੋੜ ਜੋੜ ਕੇ ਸੁਮਨ ਦੀ ਕਿੱਟ ਜਿਹੜੀ ਆ ਉਹ ਪੂਰੀ ਕਰਦਾ ਸੀਗਾ, ਕਿਉਂਕਿ ਉਹ ਚਾਹੁੰਦਾ ਸੀ ਕਿ ਸੁਮਨ ਅ, ਜਿਹੜਾ ਜਲਦ ਤੋਂ ਜਲਦ ਅ, ਨੈਸ਼ਨਲ ਟੀਮ ਦਾ ਹਿੱਸਾ ਬਣੇ। ਪਰ ਮਾਪਿਆਂ ਦੇ ਸੁਪਨੇ, ਖਾਸ ਕਰਕੇ ਉਸ ਬਾਪ ਦੇ ਸੁਪਨੇ ਅਧੂਰੇ ਛੱਡ ਕੇ ਸੁਮਨਦੀਪ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਹੈ। ਕਹਿੰਦੇ ਭਰਾ ਭਰਜਾਈ ਦੇ ਨਾਲ ਅ, ਜਿਹੜੀ ਲੜਾਈ ਚੱਲਦੀ ਸੀਗੀ, ਉਸੇ ਅ, ਡ- ਜਿਹੜੀ ਲੜਾਈ ਦਾ ਜਿਹੜਾ ਅਸਰ ਹੈ ਉਹ ਦਿਮਾਗ ਦੇ ਉੱਤੇ ਹੋਇਆ ਤੇ ਉਸ ਤੋਂ ਬਾਅਦ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਹੈ ਸੁਮਨਦੀਪ ਨੇ। ਨੈਸ਼ਨਲ ਹਾਕੀ ਖਿਡਾਰਨ ਦੇ ਨਾਲ ਅ, ਜਿਹੜਾ ਆ ਬਹੁਤ ਵੱਡਾ ਹਾਦਸਾ ਕਹਿ ਕਹਿ ਸਕਦੇ ਹਾਂ ਕਿ ਉਸ ਦੇ ਘਰ ਦਾ ਹੀ ਅ, ਜਿਹੜੇ ਹਾਲਾਤ ਨੇ ਉਹ ਉਸ ਨੂੰ ਇੰਨਾ ਮਜਬੂਰ ਕਰ ਗਏ ਕਿ ਉਸ ਨੇ ਆਪਣੇ ਆਪ ਨੂੰ ਖਤਮ ਕਰਨ ਦੇ ਲਈ ਨਹਿਰ ਨੂੰ ਚੁਣਿਆ, ਉਹਦੇ 'ਚ ਛਾਲ ਮਾਰੀ ਤੇ ਆਪਣੀ ਜੀਵਨ ਲੀਲਾ ਖਤਮ ਕਰ ਦਿੱਤੀ ਹੈ। ਬਾਪ ਦਾ ਸੁਪਨਾ ਅ, ਅਧੂਰਾ ਰਹਿ ਗਿਆ, ਕਿਉਂਕਿ ਉਹ ਚਾਹੁੰਦਾ ਸੀਗਾ ਵੀ ਇਹ ਅ, ਜਿਹੜੀ ਕੁੜੀ ਹੈ ਸੁਮਨ, ਅ, ਨੈਸ਼ਨਲ ਹਾਕੀ ਖਿਡਾਰਨ ਤਾਂ ਹੈ ਹੀ ਆ, ਪਰ ਉਹ ਇੰਡੀਆ ਦੀ ਟੀਮ ਦੇ ਵਿੱਚ ਖੇਡੇ ਔਰ ਉਹਨਾਂ ਦੇ ਪਿੰਡ ਦਾ, ਉਹਨਾਂ ਦੇ ਗਰਾਂ ਦਾ, ਉਹਦਾ ਨਾਂ ਰੌਸ਼ਨ ਕਰੇ, ਆਪਣੀ ਯੂਨੀਵਰਸਿਟੀ ਦਾ ਨਾਂ ਰੌਸ਼ਨ ਕਰੇ। ਫਿਲਹਾਲ ਬਾਪੂ ਪੂਰੇ ਤਰੀਕੇ ਦੇ ਨਾਲ ਸਦਮੇ ਦੇ ਵਿੱਚ ਆ। ਕਹਿੰਦੇ ਕਿ ਨਿੱਕੇ ਨਿੱਕੇ ਚਾਅ ਜਿਹੜੇ ਆ ਉਹ ਮੈਂ ਪੂਰੇ ਕਰਦਾ ਰਿਹਾ। ਔਰ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਕਿ ਮਾਪਿਆਂ ਦੇ ਚਾਅ ਲਾਡ ਹੁੰਦੇ ਆ ਆਪਣੇ ਬੱਚਿਆਂ ਨੂੰ ਲੈ ਕੇ, ਉਹਨਾਂ ਦੇ ਸੁਪਨੇ ਹੁੰਦੇ ਨੇ, ਖਾਸ ਕਰਕੇ ਉਹਨਾਂ ਦਾ ਬੱਚਾ ਜਦੋਂ ਹੋਣਹਾਰ ਹੋਵੇ ਔਰ ਛੋਟੀ ਜਿਹੀ ਉਮਰ ਦੇ ਵਿੱਚ ਨੈਸ਼ਨਲ ਲੈਵਲ ਤੱਕ ਖੇਡਿਆ ਜਾਵੇ, ਕਿਉਂਕਿ ਸਪੋਰਟਸ ਜਿਹੜਾ ਬਣਨਾ, ਸਪੋਰਟਸ ਪਰਸਨ ਬਣਨਾ ਆਪਣੇ ਆਪ ਦੇ ਵਿੱਚ ਬਹੁਤ ਔਖਾ ਆ। ਪਰ ਇਹ ਨੈਸ਼ਨਲ ਖਿਡਾਰਨ ਕੁੜੀ, ਵੈਸੇ ਆਪਾਂ ਕਹਿੰਦੇ ਆ ਵੀ ਸਪੋਰਟਸ ਵਾਲਿਆਂ ਦਾ ਜੇਰੇ ਬਹੁਤ ਹੁੰਦੇ ਆ, ਪਰ ਘਰ ਦੇ ਹਾਲਾਤ ਕਈ ਵਾਰੀ ਤੁਹਾਡੇ ਉੱਤੇ ਐਡੇ ਤਕੜੇ ਤਰੀਕੇ ਦੇ ਨਾਲ ਹਾਵੀ ਹੋ ਜਾਂਦੇ ਆ ਕਿ ਤੁਸੀਂ ਉਹਨਾਂ ਦੇ ਵਿੱਚੋਂ ਨਿਕਲ ਨਹੀਂ ਸਕਦੇ। ਪਟਿਆਲਾ ਦੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਆਪਣੇ ਅ, ਘਰ ਦੇ, ਆਪਣੇ ਭਰਾ ਤੇ ਭਰਜਾਈ ਤੋਂ ਤੰਗ ਆ ਕੇ ਕਹਿੰਦੇ ਆ ਫਿਲਹਾਲ ਕਿ ਇਸ ਨੇ ਨੈਸ਼ਨਲ ਜਿਹੜੀ ਹੈ ਨਹਿਰ ਦੇ ਵਿੱਚ ਛਾਲ ਮਾਰੀ ਹੈ। ਨੈਸ਼ਨਲ ਲੈਵਲ ਤੱਕ ਖੇਡ ਕੇ ਆਈ ਸੀਗੀ। ਬਾਪ ਦਾ ਸੁਪਨਾ ਸੀਗਾ ਕਿ ਅੰਤਰਰਾਸ਼ਟਰੀ ਵੀ ਖੇਡੇ ਔਰ ਇੰਡੀਆ ਦੀ ਨੈਸ਼ਨਲ ਟੀਮ ਦਾ ਹਿੱਸਾ ਵੀ ਬਣੇ ਸੁਮਨ। ਪਰ ਕਹਿੰਦੇ ਆ ਕਿ ਬਾਪੂ ਦੇ ਸੁਪਨੇ ਵੀ ਅਧੂਰੇ ਛੱਡ ਗਈ, ਆਪਣੇ ਚਾਅ ਵੀ ਅਧੂਰੇ ਛੱਡ ਗਈ, ਕਿਉਂਕਿ ਕਈ ਵਾਰ ਹਾਲਾਤ ਇਦਾਂ ਦੇ ਪੈਦਾ ਹੋ ਜਾਂਦੇ ਆ ਕਿ ਤੁਸੀਂ ਉਹਨਾਂ ਦੇ ਨਾਲ ਸਮਝੌਤਾ ਕਰਨਾ ਜਾਂ ਉਹਨਾਂ ਦੇ ਵਿੱਚੋਂ ਨਿਕਲਣਾ ਬਹੁਤ ਔਖਾ ਹੁੰਦਾ ਆ। ਕਈ ਵਾਰ ਛੋਟੀ ਛੋਟੀ ਗੱਲ ਸਾਡੇ ਦਿਲ ਦੇ ਉੱਤੇ ਲੱਗ ਜਾਂਦੀ ਹੈ ਤੇ ਉਸ ਗੱਲ ਦੇ ਚੱਲਦਿਆਂ ਬੜੇ ਘਾਤਕ ਨਤੀਜੇ ਨਿਕਲਦੇ ਨੇ, ਜਿਵੇਂ ਸੁਮਨਦੀਪ ਦੇ ਨਤੀਜੇ ਨਿਕਲੇ ਨੇ। ਆਪਣੀ ਜੀਵਨ ਲੀਲਾ ਆਪਣੇ ਘਰ ਦੇ ਕਲੇਸ਼ ਕਰਕੇ ਖਤਮ ਕਰ ਲਈ, ਭਰਾ ਭਰਜਾਈ ਤੋਂ ਤੰਗ ਆ ਕੇ ਨਹਿਰ 'ਚ ਛਾਲ ਮਾਰੀ ਆ ਔਰ ਮੌਕੇ ਦੇ ਉੱਤੇ ਮੌਤ ਹੋਈ ਹੈ। ਫਿਲਹਾਲ ਬਾਪ ਦਾ ਹਾਲ ਜਿਹੜਾ ਉਹ ਨਹੀਂ ਦੇਖਿਆ ਜਾ ਸਕਦਾ। ਕਹਿੰਦੇ ਬਾਪ ਦਾ ਬੜਾ ਤਕੜਾ ਸੁਪਨਾ ਸੀਗਾ ਕਿ ਸੁਮਨ ਨੂੰ ਨੈਸ਼ਨਲ ਲੈਵਲ ਤੱਕ ਲੈ ਕੇ ਜਾਣਾ ਤੇ ਉਸ ਤੋਂ ਬਾਅਦ ਇੰਡੀਆ ਦੀ ਟੀਮ ਦੇ ਵਿੱਚ ਭਰਤੀ ਦੇ ਹੁੰਦਿਆਂ ਵੇਖਣਾ, ਤੇ ਉਹਦੇ ਲਈ ਕਹਿੰਦੇ ਛੋਟੀਆਂ-ਛੋਟੀਆਂ ਚੀਜ਼ਾਂ ਲੈ ਕੇ ਆਉਣੀਆਂ, ਜਿਹੜੀ ਸਟਿੱਕ ਹੈ ਉਹਦੀ, ਹਾਕੀ ਸਟਿੱਕ ਹੈ, ਉਸ ਨੂੰ ਲੈ ਕੇ ਜਾਣਾ ਪਟਿਆਲਾ ਯੂਨੀਵਰਸਿਟੀ ਦੇ ਵਿੱਚ, ਉਹਦਾ ਉਹਦੇ ਨਾਲ ਛੋਟੇ-ਛੋਟੇ ਕੰਮ ਉਹਦੇ ਜਿਹੜੇ ਕਰਾਉਣੇ। ਜਦੋਂ ਕੋਈ ਬੱਚਾ ਖੇਡਦਾ ਆ ਤਾਂ ਮਾਪਿਆਂ ਦੇ ਬੜੇ ਸੁਪਨੇ ਹੁੰਦੇ ਆ। ਫਿਲਹਾਲ ਸਭ ਦੇ ਸੁਪਨੇ ਅਧੂਰੇ ਦੇ ਅਧੂਰੇ ਛੱਡ ਕੇ ਜਿਹੜਾ ਸੁਮਨ ਨੇ ਇਹ ਬਹੁਤ ਖੌਫਨਾਕ ਕਦਮ ਚੱਕ ਲਿਆ, ਆਪਣੇ ਆਪ ਨੂੰ ਖਤਮ ਕਰ ਲਿਆ ਔਰ ਆਪਣੇ ਸੁਪਨਿਆਂ ਨੂੰ, ਆਪਣੇ ਮਾਪਿਆਂ ਦੇ ਸੁਪਨਿਆਂ ਨੂੰ ਖਤਮ ਕਰ ਲਿਆ। ਬਹੁਤ ਵੱਡੀ ਤੇ ਵਲੂੰਧਰੀ ਹੋਈ ਖਬਰ ਜਿਹੜੀ ਹੈ ਇਹ ਫਤਿਹਗੜ੍ਹ ਸਾਹਿਬ ਤੋਂ ਆ। ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ, ਪਟਿਆਲਾ ਦੇ ਵਿੱਚ ਪੜ੍ਹਦੀ ਸੀਗੀ, ਪਟਿਆਲਾ ਦੀ ਯੂਨੀਵਰਸਿਟੀ ਦੇ ਵੱਲੋਂ ਕਈ ਥਾਂ ਦੇ ਉੱਤੇ ਖੇਡਿਆ, ਪ੍ਰਾਈਜ਼ ਜਿੱਤੇ, ਪਰ ਆਪਣੇ ਘਰ ਦਾ ਕਲੇਸ਼ ਜਿਹੜਾ ਉਹਦੇ ਤੇ ਇੰਨਾ ਹਾਵੀ ਹੋ ਗਿਆ ਕਿ ਉਸਨੇ ਆਪਣੀ ਜੀਵਨ